ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ। ਚਾਈ ਚਾਈ ਲੋਕ ਜਿਹੜੇ ਨੇ ਵਿਆਹ ਸਮਾਗਮ ਦੇ ਵਿੱਚ ਪਹੁੰਚ ਰਹੇ ਸਨ, ਤਾਂ ਵਿਆਹ ਵਾਲੇ ਸਮਾਗਮ ਦੇ ਵਿੱਚ ਲਾੜੇ ਦੀ ਮਾਂ ਜਿਹੜੀ ਆ ਉਹ ਚਾਈ ਚਾਈ ਫੋਟੋ ਖਿਚਾ ਰਹੀ ਸੀ, ਤਾਂ ਆਪਣਾ ਪੈਸੇ ਨਾਲ ਭਰਿਆ ਹੋਇਆ ਬੈਗ ਜਦੋਂ ਥੱਲੇ ਰੱਖਦੀ ਹੈ ਤਾਂ ਉਸੇ ਵੇਲੇ ਅਚਾਨਕ ਕੋਈ ਸ਼ਖਸ ਲਾਗੇ ਆਉਂਦਾ ਹੈ ਤਾਂ ਉਸਦਾ ਬੈਗ ਜਿਹੜਾ ਆ ਉਹ ਚੋਰੀ ਕਰਕੇ ਲੈ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਬੈਗ ਦੇ ਵਿੱਚ ਸੋਨਾ ਤੇ ਉਸ ਦੇ ਨਾਲ ਕੈਸ਼ ਤਕਰੀਬਨ 20 ਲੱਖ ਰੁਪਏ ਦੀ ਜਿਹੜੀ ਇਹ ਚੋਰੀ ਦੱਸੀ ਜਾ ਰਹੀ ਹੈ। ਤਾਂ ਮਿੰਟਾਂ ਦੇ ਵਿੱਚ ਹਫੜਾ ਦਫੜੀ ਜਿਹੜੀ ਆ ਉਹ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ। ਤਾਂ ਦੱਸਦੀ ਹੈ ਕਿ police ਮੌਕੇ ਤੇ ਪਹੁੰਚਦੀ ਹੈ, police ਵੱਲੋਂ ਪੂਰੇ ਜਿਹੜੇ ਆ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜਾਂ ਮੇਰੇ ਬੇਟੇ ਦਾ ਸੀ। ਤੇ ਅਸੀਂ ਤਾਂ ਮੈਂ ਉੱਥੇ ਕੋਈ ਪਨੀਰ ਟਿੱਕਾ ਖਾ ਕੇ ਮੇਰੀ ਨਨਾਨਾ ਸੀ ਨਾਲ, ਤੇ ਮੈਂ ਇੱਕਦਮ ਕਿਹਾ ਮੈਂ ਜਦ ਮੈਂ ਸਟੇਜ ਤੇ ਜਾਣੀ ਆਪਣੇ ਬੇਟੇ ਕੋਲ ਚੱਲੀ ਸੀ। ਰਸਤੇ ਜਾਂਦੇ ਜਾਂਦੇ ਮੇਰੀ ਭਾਬੀ ਮਿਲ ਗਈ, ਕਹਿੰਦੀ ਚੱਲ ਦੀਦੀ ਇੱਕ ਫੋਟੋ ਕਰਾ ਲੈਂਦੇ ਆ। ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ, ਮੈਂ ਇਹਦਾ ਉੱਪਰ ਪਰਸ ਰੱਖ ਦਿੱਤਾ। ਬਸ ਇੱਕ ਮਿੰਟ 'ਚ ਇਹਦੀ ਫੋਟੋ ਖਿੱਚੀ ਤੇ ਦੇਖੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਕਿੰਨੇ ਵਜੇ ਦੀ ਗੱਲ ਹੈ?
6 ਕੁ ਵਜੇ ਦੀ ਗੱਲ ਆ। ਬਸ ਇੱਕ ਮਿੰਟ 'ਚ ਅਸੀਂ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਆਈ, ਮੈਂ ਪਰਸ ਪਰਸ ਕਰਦੀ ਆ। ਹੁਣ ਫੋਟੋ 'ਚ ਦੇਖਿਆ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖਿੱਚ ਕੇ ਜਦੋਂ ਭੱਜਿਆ ਪਿੱਛੇ ਨੂੰ ਪਰਸ, ਤੇ ਉਹ ਬਾਅਦ 'ਚ ਦੇਖ ਪਰਸ ਹੈ ਨਹੀਂ। ਮੈਂ ਰੌਲਾ ਪਾਇਆ, ਪਰਸ ਨਹੀਂ ਗਾ ਹੈਗਾ, ਪਰਸ ਨਹੀਂ ਹੈਗਾ। ਸਾਰੇ ਪਾਸੇ ਦੇਖਿਆ, ਬਾਹਰਲੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਉਸੇ ਟਾਈਮ ਸਾਰਾ ਕੁਛ, ਪਰ ਪਰਸ ਨਹੀਂ ਮਿਲਿਆ।
ਤੇ ਪਰਸ ਦੇ ਵਿੱਚ ਕੀ ਕੁਛ ਸੀਗਾ?
ਪਰਸ ਦੇ ਵਿੱਚ ਗਹਿਣੇ ਆ, ਪੈਸੇ ਆ, ਸ਼ਗਨ ਆ, ਮੇਰਾ ਫੋਨ ਆ ਮੇਰਾ ਕੱਲ੍ਹ ਦਾ।
ਅਪਰੋਕਸੀਮੇਟਲੀ ਕਿੰਨਾ ਸਮਾਨ ਸੀ?
1.5 ਲੱਖ ਰੁਪਇਆ ਸਾਡਾ ਸ਼ਗਨਾਂ ਦਾ ਸੀਗਾ ਤੇ 50,000 ਦੂਜਾ ਸੀ।
ਮੇਰੇ ਆਈਫੋਨ ਆ, ਮੇਰਾ ਟੋਪਸ ਆ, ਗਹਿਣੇ ਆ।
2 ਲੱਖ, ਇੱਕ ਫੋਨ ਆਈ ਉਹ ਆਈਫੋਨ ਐਪਲ ਦਾ।
ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ?
ਹੋਊਗਾ 2-2.5 ਲੱਖ ਦਾ ਤੇ ਹੋਊਗਾ ਹੀ, ਵੱਧ ਹੀ ਹੋਏਗਾ।
2 ਲੱਖ ਦੇ ਕੈਸ਼ ਸੀ, ਗਹਿਣੇ ਕਿ ਨਹੀਂ ਗਹਿਣੇ ਨਾਲ ਪਤਾ ਨਹੀਂ ਕੀ।
ਹਾਂਜੀ, ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ, ਵੇਟਰ ਦੀ ਬਾਂਹ ਇਸ ਤਰ੍ਹਾਂ ਆ ਗਈ, ਉਹਦੀ ਬੈਕ ਆਈ ਆ, ਉਹਦੀ ਬਾਂਹ ਆ ਗਈ ਸੀ ਤਾਂ ਪਰਸ ਚੁੱਕਦੇ ਦੀ ਬਾਂਹ ਆਈ ਹੈ ਵਿੱਚ,
ਬੈਗ ਵੀ ਆਇਆ।
ਬੈਕ ਆਈ ਉਹਦੀ।
police ਨੂੰ ਸੂਚਨਾ ਦਿੱਤੀ?
ਹਾਂਜੀ।
ਤੇ ਤੁਹਾਡੇ ਦੇ ਰਿਸ਼ਤੇਦਾਰਾਂ ਨੇ ਕਹਿਣਾ ਕਿ 20 ਲੱਖ ਦਾ ਨੁਕਸਾਨ ਦੱਸਿਆ ਜਾਂਦਾ।
ਦੇਖੋ ਹੁਣ ਸ਼ਗਨਾਂ ਸਾਨੂੰ ਕੋਈ ਪਤਾ ਨਹੀਂ ਕਿਸਨੇ ਕੀ ਸ਼ਗਨ ਦਿੱਤਾ ਕੀ ਨਹੀਂ। ਕੁਛ ਕੈਸ਼ ਮੈਨੂੰ ਦਿੱਤਾ ਸੀ ਜਿੱਦਾਂ 5-10 ਹਜ਼ਾਰ ਕਿਸੇ ਨੇ ਮੈਨੂੰ ਕੈਸ਼ ਵੀ ਦਿੱਤਾ, ਫੋਟੋ ਵਿੱਚ ਸੀਗਾ ਸਾਰਾ।
ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ। ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ, ਪਤਾ ਨਹੀਂ ਲੱਗਿਆ ਕਿੱਧਰ ਚੱਲ ਗਏ।
ਬੈਗ 'ਚ ਕੀ ਕੁਛ ਸੀਗਾ?
ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ, ਕੈਸ਼ ਸੀਗਾ ਜੀ, ਸ਼ਗਨ ਸੀਗੇ ਅੱਜ ਦੇ ਜੀ, ਗਹਿਣੇ ਸੀਗੇ ਜੀ। ਹਾਂਜੀ, ਵਿੱਚ ਬਹੁਤ ਕੁਝ ਆ ਜੀ, ਪੇਮੈਂਟਾਂ ਵਿੱਚ ਸੀਗਾ ਬਹੁਤ।
ਕਿੰਨੇ ਦਾ ਨੁਕਸਾਨ ਹੋਇਆ?
ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘੱਟ 20 ਲੱਖ ਤੋਂ ਉੱਪਰ ਆ ਜੀ।
ਨੁਕਸਾਨ?
ਹਾਂਜੀ, ਉੱਪਰ ਹੀ ਹੋਊਗਾ, 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ। ਘੱਟ।
ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ?
ਪੈਲਸ ਵਾਲਿਆਂ ਨਾਲ ਗੱਲ ਕੀਤੀ, ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ, ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ, ਐਮਡੀ ਸਾਹਿਬ ਆਉਂਦੇ ਆ। ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦੇ ਆ, ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ। ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਅਸੀਂ ਕਿਹਾ ਉੱਚੀ ਆਵਾਜ਼ 'ਚ।
ਜਿਹੜਾ ਮਾਲਕ ਹੈ
ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ। ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ, ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ।
ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਫਿਲਹਾਲ।
ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ। ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ। ਠੀਕ ਹੈ, ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਜੋ ਦਿੱਤੇ ਆ, ਉਹ ਇੱਕ ਸੈਕਿੰਡ ਦੇ ਵਿੱਚ ਕੋਈ ਉਹਨਾਂ ਦਾ ਪਰਸ ਚੱਕ ਕੇ ਲੈ ਗਿਆ।
ਮੈਂ ਉਰੇ ਦੇਖ ਰਿਹਾ ਜੀ, ਆਪਰੇਟਿੰਗ ਦੇਖ ਰਿਹਾ, ਉਰੇ ਆਪਰੇਟਿੰਗ ਸਿਸਟਮ ਦੇਖ ਰਿਹਾ ਜੀ, ਜੋ ਵੀ ਹੈ।
ਇੱਥੇ ਇਲਜ਼ਾਮ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ, ਜਿਹਦੇ ਵਿੱਚ 20 ਲੱਖ ਨੁਕਸਾਨ ਦੱਸਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ। ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ। ਇਹਨਾਂ ਨੇ ਜੋ ਕਿਹਾ, ਮੈਂ ਸਾਰਾ ਕੋਈ ਵੀਡੀਓਗ੍ਰਾਫੀ ਉਹਨਾਂ ਨੂੰ ਕੱਢ ਕੇ ਦੇ ਰਿਹਾ। ਜੋ ਜੋ ਇਹ ਕਹਿ ਰਹੇ ਆ, ਇਹ ਕਹਿ ਰਹੇ ਕਿ ਤੁਹਾਡੇ ਵੇਟਰ ਸੀ। ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ, ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ, ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ। ਸਾਰੇ ਇਹਨਾਂ ਨੂੰ ਦਿਖਾਤੀ ਹੈ, ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ। ਸਾਰੇ ਜਿਹੜੇ ਵੇਟਰਸ ਆਉਂਦੇ ਆ ਨਾ ਜੀ, ਅਸੀਂ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ ਪਹਿਲਾਂ। ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ, ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਦੇ ਆ। ਜਿਹੜਾ ਹੋਏਗਾ ਆਪਾਂ ਉਰੇ ਹੁਣੇ ਦੇਖ ਲੈਂਦੇ ਹਾਂ। ਸਾਰੇ ਵੀਡੀਓ, ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ, ਸਾਰਾ ਪ੍ਰੈਜ਼ੈਂਟ ਹੈ, ਇਨਕਲੂਡਿੰਗ ਸਾਡੇ।
Sher E Punjab News ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।